ਵੀਰ ਹੁਣਾਂ ਨੇ ਨਾ ਜਦੋਂ ਫ੍ਰੀ ਸੇਵਾ ਦਾ ਦੇਖੋ ਚੌਹਾਨ ਫਿਜ਼ੀਓਥੈਰੇਪੀ ਕੈਂਪ ਲਾਇਆ ਤੇ ਵੀਰ ਕਹਿੰਦਾ ਇਹ ਛੁੱਟੀ ਆ ਤੇ ਆਪਾਂ ਫ੍ਰੀ ਕਾਹਨੂੰ ਰਹਿਣਾ, ਅੱਜ ਬਾਬਾ ਜੀ ਦੇ ਆਣ ਕੇ ਸੇਵਾ ਕਰ ਰਿਹਾ। ਤੇ ਇੱਧਰ ਵੀਰ ਹੁਣਾਂ ਨਾਲ ਗੱਲਬਾਤ ਵੀ ਕਰਦੇ ਆ। ਆ ਦੇਖੋ ਇਦਾਂ ਭੈਣਾਂ ਬੈਠੀਆਂ, ਉਹ ਜਿੱਦਾਂ ਆਣ ਕੇ ਜਿੱਦਾਂ ਕਿਸੇ ਨੂੰ ਇਹ ਭਾਈ ਇਹ ਸਰਵਾਈਕਲ ਦੀ ਪ੍ਰੋਬਲਮ ਦਾ?
ਹਾਂਜੀ ਵੀਰ ਜੀ, ਸਰਵਾਈਕਲ ਦੀ ਪ੍ਰੋਬਲਮ ਹੁੰਦੀ ਆ ਤੇ ਉਹਦੇ ਵਾਸਤੇ ਆਪਾਂ ਸੰਡੇ ਸੇਵਾ ਲਾਉਂਦੇ ਆ, ਫ੍ਰੀ ਕੈਂਪ ਤੇ ਮਾਲਿਸ਼ ਕਰੀਦੀ ਆਪਾਂ ਸੰਡੇ ਤੇ।
ਭਾਈ ਸੰਡੇ ਦੀ ਤਾਂ ਕਹਿੰਦੇ ਹੁੰਦੇ ਛੁੱਟੀ ਆ, ਆਰਾਮ ਕਰ ਲਓ ਇਦਾਂ, ਤੇ ਮੰਨ ਜਿੱਦਾਂ ਮਨ ਵਿੱਚ ਕੀ ਆਉਂਦਾ ਵੀ 6 ਦਿਨ ਕਮਾਈ ਕਰਨੀ, ਇੱਕ ਦਿਨ ਸੇਵਾ ਭਾਵਨਾ ਇਦਾਂ?
ਭਾਈ ਦੱਸਾਂ ਕਿ ਹਫਤਾ ਇੱਕ ਪੂਰਾ ਹੁੰਦਾ ਮਿਲਦਾ ਆਪਾਂ ਨੂੰ, 6 ਦਿਨ ਆਪਾਂ ਪੂਰੇ ਕੰਮ ਕਰਦੇ ਆ, ਐਤਵਾਰ ਆਪਾਂ ਗੁਰਦੁਆਰੇ ਆਣ ਕੇ ਮਹਾਰਾਜ ਦੇ ਘਰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਣ ਕੇ ਸੇਵਾ ਕਰੀਦੀ ਆ। ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਮਿਲਦਾ ਹੈ ਤੇ ਆਪਾਂ ਇੱਕ ਦਿਨ ਬਾਬਾ ਜੀ ਵਾਸਤੇ ਕੱਢਣਾ ਬਣਦਾ ਆਪਣਾ।
ਠੀਕ ਹੈ ਜੀ, ਆ ਵੀਰ ਦੀ ਗੱਲ ਬਿਲਕੁਲ ਸਹੀ ਆ। ਹੁਣ ਮੈਂ ਤੰਗ ਨਹੀਂ ਕਰਨਾ ਵੀਰ ਨੂੰ। ਵੀਰ ਤੁਸੀਂ ਸੇਵਾ ਕਰੀ ਜਾਓ, ਮੈਂ ਆਪੇ ਆ ਜਾਣਾ ਤੁਹਾਡੇ ਕੋਲ ਹੌਲੀ ਹੌਲੀ। ਤੇ ਰਾਹ ਬਣਾ ਦਿਓ ਮਾੜਾ ਮਾੜਾ ਇੱਧਰ ਦੀ। ਭਾਜੀ ਇਹ ਤੁਸੀਂ ਇਹ ਕੋਈ ਕੋਰਸ ਕੂਰਸ ਕੀਤਾ?
ਹਾਂਜੀ ਵੀਰ ਜੀ, ਮੈਂ ਫਿਜ਼ੀਓਥੈਰੇਪਿਸਟ ਹਾਂ, ਮੇਰਾ ਕਲੀਨਿਕ ਆ।
ਕਿੱਥੇ ਭਾਈ?
ਸ਼ਹੀਦ ਊਧਮ ਸਿੰਘ ਨਗਰ, ਚੌਂਕ ਨੰਬਰ 1, ਤਰਨਤਾਰਨ ਰੋਡ ਤੇ।
ਠੀਕ ਹੈ ਜੀ। ਉਹ 6 ਦਿਨ ਕੰਮ ਕਰਦੇ, ਕਿੰਨੇ ਤੋਂ ਕਿੰਨੇ?
ਹਾਂਜੀ ਵੀਰ। ਹਾਂਜੀ ਵੀਰ ਜੀ, 9:30 ਤੋਂ ਵੀਰ ਜੀ 9 ਵਜੇ ਤੱਕ ਕਲੀਨਿਕ ਦਾ ਟਾਈਮ ਹੈ ਸਾਡਾ। ਹਾਂਜੀ।
ਇਹ ਭਾਜੀ ਇਹ ਕੇਸ ਕੇਸ ਚੀਜ਼ ਨੂੰ ਜਿੱਦਾਂ ਆਰਾਮ ਆਉਂਦਾ ਇਦਾਂ?
ਇਸ ਚੀਜ਼ ਇੱਥੇ ਵੀਰ ਜੀ ਆਪਾਂ ਸਰਵਾਈਕਲ ਦੀ ਕਰਦੇ ਜੇ, ਗੋਡਿਆਂ ਦੀ ਕਰ ਦਿੰਨੇ ਆ, ਬਾਕੀ ਜਿਹੜੀਆਂ ਥੈਰੇਪੀਆਂ ਹੁੰਦੀਆਂ, ਪੇਸ਼ੈਂਟ ਜਿਹੜੇ ਜ਼ਿਆਦਾ ਦਰਦ ਆ ਉਹਨਾਂ ਨੂੰ ਕਲੀਨਿਕ ਤੇ ਵਿਜ਼ਿਟ ਕਰਨ ਵਾਸਤੇ ਕਹਿ ਦਈਦਾ ਕਿ ਜਿਨ੍ਹਾਂ ਨੂੰ ਜ਼ਿਆਦਾ ਦਰਦ ਹੈ, ਜਿਨ੍ਹਾਂ ਨੂੰ ਨਹੀਂ ਆਰਾਮ ਆਉਂਦਾ ਇੱਥੇ ਹਨਾ, ਉਹਨਾਂ ਨੂੰ ਫਿਰ ਕਲੀਨਿਕ ਤੇ ਥੈਰੇਪੀ ਉੱਥੇ ਕਰ ਦਈਦੀ ਥੈਰੇਪੀ।
ਇਹ ਭਾਜੀ ਕੋਈ ਤੇਲ ਤੂਲ ਵੀ ਲਾਉਂਦੇ ਆ?
ਹਾਂਜੀ ਵੀਰ ਜੀ, ਸਾਡਾ ਆਪਣਾ ਤੇਲ ਬਣਾਇਆ ਹੋਇਆ ਏ, ਗਰਮ ਤੇਲ ਆ, ਇਹ ਵੀ ਦਰਦ 'ਚ ਕਾਫੀ ਆਰਾਮ ਦਿੰਦਾ।
ਭਾਜੀ ਇਹ ਤਾਂ ਨੌਜਵਾਨ ਜਿਹੜੇ ਆ ਉਹ ਤਾਂ ਇਦਾਂ ਦੇ ਕੰਮਾਂ ਵੱਲ ਨੂੰ ਜ਼ਿਆਦਾ ਪੈਂਦੇ ਨਹੀਂ ਹੈਗੇ। ਇਹ ਮਤਲਬ ਜਦੋਂ ਤੁਹਾਨੂੰ ਜਦੋਂ ਸ਼ੌਂਕ ਸੀ ਸ਼ੁਰੂ ਤੋਂ ਜਾਂ ਘਰ ਵਿੱਚ ਕਿਸੇ ਨੂੰ ਪਹਿਲਾਂ ਇਸ ਚੀਜ਼ ਦਾ ਜਿੱਦਾਂ ਨੌਲੇਜ ਸੀਗੀ?
ਨਹੀਂ ਵੀਰ ਜੀ, ਮੈਨੂੰ ਇਹ ਸ਼ੌਂਕ ਹੀ ਸੇਵਾ ਕਰਨ ਦੇ ਨਾ, ਇਹ ਚੀਜ਼ ਹੀ ਕਿ ਆਪਾਂ ਸੇਵਾ ਕਰੀਏ ਹਨਾ ਲੋਕਾਂ ਨੂੰ, ਕਿਉਂਕਿ ਤਕਲੀਫ ਬਹੁਤ ਆ, ਦਰਦ ਬਹੁਤ ਆ, ਸਰਵਾਈਕਲ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਭੈਣਾਂ ਨੂੰ, ਤੇ ਕਈ ਲੋਕ ਨਹੀਂ ਵੀ ਆ ਸਕਦੇ ਕਲੀਨਿਕ ਤੇ ਨਾ, ਉਹਨਾਂ ਲਈ ਫਿਰ ਆਪਾਂ ਇੱਥੇ ਸੇਵਾ ਕੈਂਪ ਲਾਉਂਦੇ ਹਾਂ, ਹਰ ਸੰਡੇ ਨੂੰ ਲਾਉਂਦੇ ਹਾਂ ਕਿ ਜਿਹੜੇ ਨਹੀਂ ਆ ਸਕਦੇ ਕਲੀਨਿਕ ਤੇ ਹਨਾ, ਉਹ ਇੱਥੇ ਆ ਕੇ ਕਰਾ ਲੈਣ।
ਹਾਂਜੀ।
ਜ਼ਿਆਦਾਤਰ ਇਹ ਵੀਰ ਜੀ ਹਰ ਇੱਕ ਤੇ ਡਿਪੈਂਡ ਕਰਦਾ, ਕਈਆਂ ਦੇ ਬਹੁਤ ਜ਼ਿਆਦਾ ਸਰਵਾਈਕਲ ਆ ਨਾ ਉਹਨਾਂ ਨੂੰ, ਪਰ ਇਹ ਆ ਕਿ ਬਾਬਾ ਦੀਪ ਸਿੰਘ ਜੀ ਦੀ ਬੜੀ ਕਿਰਪਾ ਵਾ, ਜਿਨ੍ਹਾਂ ਦਾ ਹੰਪ ਥੈਰੇਪੀਆਂ ਦੇ ਨਾਲ ਵੀ ਨਹੀਂ ਘਟਦਾ ਹਨਾ, ਜਿਨ੍ਹਾਂ ਦਾ ਟਾਈਮ ਲੱਗਦਾ, ਪਰ ਇੱਥੇ ਮਹਾਰਾਜ ਦੀ ਇੰਨੀ ਕਿਰਪਾ, ਉਹਨਾਂ ਦੀ ਇੱਕ ਜਾਂ ਦੋ ਵਾਰ ਮਾਲਿਸ਼ ਨਾਲ ਹੀ ਫਰਕ ਪਈ ਜਾਂਦਾ।
ਇਹ ਕਿੰਨੀ ਵਾਰੀ ਕਰਨੀ ਪੈਂਦੀ ਹੈ ਭਾਜੀ? ਵਾਹਿਗੁਰੂ। ਇਹ ਆਣ ਕੇ ਸੰਗਤ ਦੱਸਦੀ ਫਿਰ ਤੁਹਾਨੂੰ?
ਹਾਂਜੀ ਹਾਂਜੀ ਬਾਬਾ ਜੀ, ਸੰਗਤ ਹੀ ਦੱਸਦੀ ਸਾਨੂੰ, ਸਾਨੂੰ ਆਪ ਯਕੀਨ ਨਹੀਂ ਹੁੰਦਾ ਕਿ ਇੰਨੀ ਜਲਦੀ ਕਿੱਦਾਂ ਫਰਕ ਪਈ ਜਾਂਦਾ, ਪਰ ਵੇਖੋ ਮਹਾਰਾਜ ਦੀ ਕਿਰਪਾ ਆ ਨਾ, ਸਿਰਫ ਮਾਲਿਸ਼ ਦੇ ਨਾਲ ਹੀ ਇੱਥੇ ਫਰਕ ਪਈ ਜਾਂਦਾ, ਹੰਪ ਘਟੀ ਜਾਂਦੇ ਆ।
ਤੇ ਇਹ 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 ਭੈਣ ਜੀ ਜਿਹੜੇ ਨਾਲ ਸੇਵਾ ਕਰਦੇ, ਇਹ ਕੌਣ ਆ?
ਇਹ ਅੱਜ ਹੀ ਆਏ ਜੇ ਮਾਤਾ ਜੀ, ਇਹਨਾਂ ਨੇ ਆ ਕੇ ਕਿਹਾ ਕਿ ਮੈਂ ਵੀ ਸੇਵਾ ਕਰ ਲਾਂ, ਇਹਨਾਂ ਨੂੰ ਵੀ ਆਂਦਾ ਹੀ ਮਤਲਬ ਨਾ।
ਅੱਛਾ ਅੱਛਾ, ਮੈਂ ਤਾਂ ਹੀ ਉਹ ਦੇਖਦਾ ਕਿਉਂਕਿ ਉਹ ਵੀ ਉਹ ਦੇਖੋ ਪੁਆਇੰਟ ਵਗੈਰਾ ਨਾ, ਉਹ ਵੀ ਜਿੱਦਾਂ ਮਤਲਬ ਦੱਸਦੇ ਆ, ਕਿਉਂਕਿ ਉਹ ਜਿੱਦਾਂ ਵੀਰ ਹੁਣੀ ਇੱਥੇ ਸੇਵਾ ਕਰਦੇ ਤਾਂ ਉਹ ਭੈਣ ਵੀ ਜਿੱਦਾਂ ਨਾਲ ਭੈਣ ਕਹਿੰਦੀ ਵੀ ਮੈਂ ਵੀ ਸੇਵਾ ਕਰ ਲਵਾਂ, ਤੇ ਉਹਨਾਂ ਨੂੰ ਪੁੱਛਦੇ ਆ ਵੀ ਉਹਨਾਂ ਨੇ ਵੀ ਕੋਈ ਕੋਰਸ ਕੀਤਾ ਹੈ ਜਾਂ ਕਿੱਦਾਂ, ਮਤਲਬ ਇਹ ਇਹਨਾਂ ਨੂੰ ਕਿੱਦਾਂ ਪਤਾ। ਭੈਣ ਤੁਸੀਂ ਇਸ ਚੀਜ਼ ਦਾ ਕੋਰਸ ਕੀਤਾ ਕੋਈ?
ਮਤਲਬ ਮੈਂ 6 ਕੁ ਮਹੀਨੇ ਉੱਥੇ ਜਦੋਂ ਮੈਂ ਆਪਣੇ ਪੇਕੇ ਸੀਗੇ ਉਦੋਂ ਕੰਮ ਕੀਤਾ ਸੀਗਾ ਤੇ 3-4 ਸਾਲ ਕੰਟੀਨਿਊ ਮੈਂ ਪੇਸ਼ੈਂਟਸ ਅਟੈਂਡ ਕੀਤੇ ਨੇ।
ਅੱਛਾ, ਕਿਹੜੀ ਜਗ੍ਹਾ ਜੀ?
ਮੈਂ ਭੇਵੇ, ਪੇਵਾ ਪਟਿਆਲੇ ਦੇ ਕੋਲ।
ਠੀਕ ਹੈ ਜੀ। ਤੁਸੀਂ ਕਹਿੰਦੇ ਹੋਣੇ ਵੀ ਜਿੱਦਾਂ ਹੁਣ ਬਰਤਨ ਧੋਣ ਦੀ ਸੇਵਾ, ਉਹ ਤਾਂ ਕਿਸੇ ਨੇ ਵੀ ਕਰ ਲੈਣੀ ਜਾਂ ਹੋਰ।
ਇਹ ਕੰਮ ਮੈਨੂੰ ਆਉਂਦਾ ਸੀ, ਮੈਂ
ਇਹ ਤੁਹਾਨੂੰ ਆਉਂਦਾ ਸੀ ਨਾ, ਤੁਹਾਡੇ ਲਈ ਵੀ ਸੌਖਾ, ਕਿਸੇ ਦਾ ਭਲਾ ਵੀ ਹੋ ਜਾਊਗਾ।
ਹਾਂਜੀ, ਹਾਂਜੀ।
ਇਹ ਤਾਂ ਕਰਕੇ ਤੁਸੀਂ ਪਹਿਲੀ ਵਾਰ ਇੱਥੇ ਸੇਵਾ ਕਰਨ ਲੱਗੇ?
ਇੱਥੇ ਪਹਿਲੀ ਵਾਰ ਕਰਨ ਲੱਗੀ ਆਂ, ਵੈਸੇ 3-4 ਸਾਲ ਮੈਂ ਕੰਟੀਨਿਊ ਕੀਤਾ ਹੈ ਪੇਸ਼ੈਂਟ।
ਤੇ ਇੱਥੇ ਹਰੇਕ ਐਤਵਾਰ ਆਉਂਦੇ ਤੁਸੀਂ?
ਹਾਂਜੀ, ਹਰੇਕ ਐਤਵਾਰ ਆ, ਚੌਥਾ ਐਤਵਾਰ ਹੈ। ਬਾਕੀ ਵਾਹਿਗੁਰੂ ਕਿਰਪਾ ਕਰਨ ਅੱਗੇ।
ਇਹ ਭੈਣੇ ਕੋਈ ਕੋਰਸ ਵਗੈਰਾ ਕੀਤਾ ਸੀ ਜਾਂ ਘਰ ਵਿੱਚੋਂ ਕਿਸੇ ਤੋਂ ਸਿੱਖਿਆ ਤੁਸੀਂ, ਘਰ ਸਿਆਣੇ?
ਮੈਂ ਘਰੋਂ ਹੀ ਸਿੱਖਿਆ ਕਿਸੇ ਤੋਂ।
ਕਿਹਦੇ ਤੋਂ ਜੀ?
ਨੌਲੇਜ ਲਿੱਤੀ ਹੈ ਮੈਂ ਆਪਣੇ ਪੇਕਿਓਂ ਹੀ।
ਅੱਛਾ ਜੀ।
ਮੇਰੇ ਉੱਥੇ ਨੌਨ ਸੀਗੇ, ਉਹਨਾਂ ਤੋਂ ਹੀ ਲਿੱਤੀ ਹੈ। ਕੰਟੀਨਿਊ ਕਰਦੇ ਕਰਦੇ ਮੈਨੂੰ ਨੌਲੇਜ ਹੋ ਗਈ ਵੀ ਕਿਹੜੀ ਹੱਡੀ ਕਿੱਦਾਂ, ਮਤਲਬ ਕਿੱਥੇ ਲੈਗਸ 'ਚ ਪੇਨ ਹੋਵੇ, ਬੈਕ 'ਚ ਪੇਨ ਹੋਵੇ। ਵਾਹਿਗੁਰੂ ਜੀ ਦੀ ਕਿਰਪਾ ਹੈ, ਪਾਠ ਕਰਕੇ, ਸਿਮਰਨ ਕਰਕੇ ਕਰਦੀ ਹਾਂ ਹਮੇਸ਼ਾ, ਤੇ ਫਰਕ ਪਿਆ ਬਹੁਤ ਜਣਿਆਂ ਨੂੰ, ਬਹੁਤ ਪੇਸ਼ੈਂਟ ਸਨ ਮੇਰੇ ਕੋਲ।
ਇਹ ਭੈਣੇ, ਜਿੱਦਾਂ ਮਤਲਬ ਕੋਈ ਇਹ ਜਿੱਦਾਂ ਸਰਵਾਈਕਲ ਕਈਆਂ ਦੇ ਹੁੰਦੀ ਹੁੰਦੀ ਹੈ ਨਾ, ਅੱਗੇ ਮੇਰੀ ਵਾਈਫ ਦੇ ਵੀ ਸੀ, ਹੁਣ ਸਹੀ ਹੋ ਗਈ। ਉਹ ਜਿੱਦਾਂ ਮਤਲਬ ਕੋਈ ਨਾੜਾਂ ਨੂੜਾਂ ਦਾ ਹਿਸਾਬ ਕਿਤਾਬ ਹੁੰਦਾ ਵੀ ਉੱਤੇ ਥੱਲੇ ਹੋਈਆਂ ਹੁੰਦੀਆਂ, ਜਾਂ ਇਹ ਕੀ ਪ੍ਰੋਬਲਮ ਦਾ ਵੀ ਜ਼ਿਆਦਾ ਸੋਚਣ ਦਾ ਜਾਂ ਕਿੱਦਾਂ, ਕੀ ਇਹ ਸਿਸਟਮ ਕੀ ਹੁੰਦਾ?
ਇੰਨੀ ਮੈਨੂੰ ਪ੍ਰੋਪਰ ਨੌਲੇਜ ਨਹੀਂ ਹੈਗੀ ਇਸ ਚੀਜ਼ ਦੀ। ਮਤਲਬ ਹੈ ਕਿ ਸਰਵਾਈਕਲ ਹਮੇਸ਼ਾ ਥੈਰੇਪੀ ਕਰਾਉਣ ਨਾਲ ਹੀ ਠੀਕ ਹੁੰਦਾ ਹੈ, ਜਾਂ ਜਿੱਦਾਂ ਮਾਲਿਸ਼ ਕਰਨ ਨਾਲ ਜਾਂ ਥੈਰੇਪੀ ਕਰਾਉਣ ਨਾਲ, ਅਦਰਵਾਈਜ਼ ਜਾਂ ਐਕਸਰਸਾਈਜ਼ ਨਾਲ। ਅਦਰਵਾਈਜ਼ ਕੋਈ ਇਹਦੀ ਟੈਬਲੇਟ ਨਹੀਂ ਹੈਗੀ ਵੀ ਇਹਦਾ ਟੈਬਲੇਟ ਨਾਲ ਆਰਾਮ ਆਵੇ, ਇਹ ਥੈਰੇਪੀ ਨਾਲ ਹੀ ਆਰਾਮ ਆਉਂਦਾ। ਕੰਟੀਨਿਊ ਕਰਾਉਣੀ ਪੈਂਦੀ ਹੈ, 15 ਤੋਂ 20 ਦਿਨ ਕੰਟੀਨਿਊ ਕਰਾਉਣੀ ਪੈਂਦੀ ਹੈ।
ਠੀਕ ਹੈ ਜੀ। ਭੈਣ ਨਾਲ ਵੀ ਗੱਲ ਕਰਦੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ, ਜਦੋਂ ਤੁਸੀਂ ਇਹ ਕਰਾਉਂਦੇ ਆ, ਤੁਹਾਨੂੰ ਆਰਾਮ ਆਇਆ ਜੀ?
ਹਾਂਜੀ, ਠੀਕ, ਫਰਕ ਪਿਆ।
ਫਰਕ ਪੈਂਦਾ ਜੀ?
ਹਾਂਜੀ।
ਇੱਕ ਬਾਬੇ ਦੇ ਦਰ ਤੇ ਬੈਠੇ ਆ।
ਹਾਂਜੀ।
ਤੇ ਇੱਕ ਵੀਰ ਸੇਵਾ, ਹਨਾ?
ਹਾਂਜੀ।
ਚਲੋ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਜਿੱਦਾਂ ਵੀਰ ਨੇ ਇੱਥੇ ਫ੍ਰੀ ਜਿੱਦਾਂ ਕੈਂਪ ਲਾਇਆ ਆ, ਥੈਰੇਪੀ ਕਰਦੇ ਆ। ਤੇ ਵੀਰੇ, ਉਹ ਤਾਂ ਕਿੰਨੇ ਕੁ ਪੇਸ਼ੈਂਟ, ਜਿੱਦਾਂ ਰੋਜ਼ ਸੰਗਤ ਆ ਜਾਂਦੀ ਹੈ, ਪੇਸ਼ੈਂਟ ਤਾਂ ਆਪਾਂ ਨਹੀਂ ਕਹਿ ਸਕਦੇ, ਉਹ ਤਾਂ ਤੇਰੀ ਦੁਕਾਨੇ ਹੋਣੇ ਆ, ਇੱਥੇ ਬਾਬੇ ਦੇ ਦਰ ਤੇ ਸੇਵਾਦਾਰ ਹੀ ਆ।
ਵੀਰ ਜੀ, 400-500 ਸੰਗਤ ਇੱਥੇ ਹੋ ਜਾਂਦੀ ਆ।
4 ਘੰਟੇ ਦੇ ਵਿੱਚ?
ਹਾਂਜੀ, ਹਾਂਜੀ ਵੀਰ ਜੀ, ਸੰਗਤ 400-500 ਸੰਗਤ ਨਾਰਮਲ ਹੋ ਹੀ ਜਾਂਦੀ ਆ ਤੇ।
ਠੀਕ ਆ ਵੀਰ, ਮਹਾਰਾਜ ਚੜ੍ਹਦੀ ਕਲਾ ਚ ਰੱਖਣ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।